ਕਿਸੇ ਐਤਵਾਰ ਆ ਜਾਓ ਅੰਮ੍ਰਿਤਸਰ ਚਾਟੀਵਿੰਡ ਚੌਂਕ, ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਆਮ ਦਿਨ ਵਿੱਚ ਲੱਖ 1.5 ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ 4-5 ਲੱਖ ਬੰਦਾ ਸੀਸ ਝੁਕਾਉਂਦਾ ਤੇ 12 ਵਜੇ ਚੁਪਹਿਰਾ ਆਰੰਭ ਹੁੰਦਾ, ਸੰਗਤਾਂ 10 ਵਜੇ ਤੋਂ ਬਹਿ ਜਾਂਦੀਆਂ। ਜਿਹੜਾ ਸੰਗਤੀ ਰੂਪ 'ਚ 12 ਵਜੇ ਜਪਜੀ ਸਾਹਿਬ ਦੇ 5 ਪਾਠ ਹੁੰਦੇ, ਫਿਰ ਚੌਪਈ ਸਾਹਿਬ ਦੇ, ਤੇ ਫਿਰ ਸੁਖਮਨੀ ਸਾਹਿਬ। ਕਿਸੇ ਐਤਵਾਰ ਆ ਜਾਓ ਅੰਮ੍ਰਿਤਸਰ ਚਾਟੀਵਿੰਡ ਚੌਂਕ, ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਆਮ ਦਿਨ ਵਿੱਚ ਲੱਖ 1.5 ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ 4-5 ਲੱਖ ਬੰਦਾ ਸੀਸ ਝੁਕਾਉਂਦਾ ਤੇ।